ਵੱਡੀ ਜਿੱਤ ਹੈ ਜੀ।
ਥੋੜਾ ਕੈਮਰੇ ਤੋਂ ਪਰੇ ਹੋ ਯਾਰ।
ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ, ਸਾਡੇ ਵਰਕਰਸ ਵੋਲੰਟੀਅਰਸ ਦੀ ਮਿਹਨਤ ਨੂੰ ਸਲਾਮ ਹੈ, ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ। 1.75 ਲੱਖ ਲੁਧਿਆਣਾ ਵੈਸਟ ਦੇ ਵੋਟਰ ਨੇ ਜਿਹੜੇ, ਉਹਨਾਂ ਨੂੰ ਸਲਾਮ ਹੈ। ਔਰ ਸੰਜੀਵ ਅਰੋੜਾ ਜੀ ਦੀ ਸ਼ਰਾਫਤ, ਹਲੀਮੀ, ਇਮਾਨਦਾਰੀ, ਇਹ ਸਾਰੇ ਫੈਕਟਰ ਸੀਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਲੁਧਿਆਣਾ ਵੈਸਟ 'ਚ ਹੋਈ ਹੈ।
ਅਰੋੜਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਕਿ ਢੋਲ ਵੱਜਣਗੇ, ਕੱਲ੍ਹ ਹੀ ਕਹਿ ਦਿੱਤਾ ਗਿਆ ਢੋਲ ਵੱਜਦੇ ਪਏ ਜੀ ਦਫ਼ਤਰ 'ਚ।
ਤੇ ਇਹ ਤਾਂ ਫਿਰ ਜਦੋਂ ਨੀਅਤ ਸਾਫ਼ ਹੋਵੇ, ਨੀਅਤ ਸੱਚੀ ਹੋਵੇ ਤੇ ਲੋਕਾਂ ਦਾ ਅਥਾਹ ਪਿਆਰ ਹੋਵੇ ਔਰ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋਵੇ, ਤੇ ਫਿਰ ਢੋਲ ਤਾਂ ਵੱਜਣੀ ਨਹੀਂ ਜੋ ਵੱਜ ਰਹੇ ਨੇ।
ਤੇ ਤਕਰੀਬਨ 7500 ਦੀ ਲੀਡ ਹੈ, ਹੋਰ ਲੀਡ ਮਤਲਬ ਕਿ ਵਧੇਗੀ ਜੀ?
ਡੈਫੀਨੇਟਲੀ ਇਹ ਮੇਰੇ ਖਿਆਲ 'ਚ 2, 3, 4 ਰਾਊਂਡ ਪਏ ਨੇ, ਹੋਰ ਲੀਡ ਵਧੇਗੀ।
ਠੀਕ ਹੈ ਜੀ, ਓਕੇ।
ਸਰ, ਵੈਸਟ ਦੀ ਸੀਟ ਬੀਜੇਪੀ ਦਾ ਗੜ੍ਹ ਕਹਾਉਣ ਵਾਲਾ ਗੁਜਰਾਤ, ਉਸ ਗੁਜਰਾਤ ਦੀ ਧਰਤੀ ਦੇ ਉੱਤੋਂ ਬਾਈ ਇਲੈਕਸ਼ਨ ਦੇ ਵਿੱਚ ਐਡੇ ਵੱਡੇ ਮਾਰਜਨ ਦੇ ਨਾਲ ਸੀਟ ਕੱਢ ਲੈਣਾ ਬਾਈ ਪੋਲ ਦੇ ਵਿੱਚੋਂ, ਮੈਂ ਸਮਝਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਭਾਰਤ ਪ੍ਰਤੀ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਜੋ ਸੋਚ ਹੈ, ਨੀਤੀਆਂ, ਕੀਤੇ ਕੰਮ ਨੇ, ਉਹਨਾਂ ਨੂੰ ਅੱਜ ਬੂਰ ਪਿਆ ਔਰ ਇਹ ਨਵੇਂ ਸੂਰਜ ਦਾ ਉਦੇ ਹੋਇਆ ਔਰ ਇਹ ਨਵਾਂ ਸੂਰਜ ਰਾਜਨੀਤੀ ਦੇ ਵਿੱਚ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਦਿਨ ਦੂਰ ਨਹੀਂ ਜਿੱਦਣ ਸਾਰੇ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ।
ਸੋਹਨ ਸਾਹਿਬ, ਮੰਤਰੀ ਮੰਡਲ ਦੇ ਵਿੱਚ ਬਿਠਾਉਣ ਦੀ ਜਿਹੜੀ ਗੱਲ ਹੋਈ ਸੀ, ਵਾਅਦਾ ਹੋਇਆ ਸੀ ਕਿ ਮੰਤਰੀ ਮੰਡਲ ਦੇ ਵਿੱਚ ਉਠਾਵਾਂਗੇ
ਕੱਲਾ ਕੱਲਾ ਵਾਅਦਾ ਜੋ ਕੀਤਾ ਸੀ ਪੂਰਾ ਕਰਾਂਗੇ।
ਜੀ।
ਸੋਹਣ ਸਾਹਿਬ, ਲਗਾਤਾਰ ਤੁਸੀਂ ਉਹਨਾਂ ਦੇ ਨਾਲ ਢਾਲ ਬਣ ਕੇ ਚੱਲੇ ਸੀਗੇ ਔਰ ਹਮੇਸ਼ਾ ਹੀ ਉਹਨਾਂ ਦੀ ਚੋਣ ਕੰਪੇਨ ਦਾ ਹਿੱਸਾ ਬਣੇ ਸੀਗੇ।
2027 ਦੀ ਕੀ ਨੀਤੀ ਦੇਖਦੇ ਹੋ?
ਬਿਲਕੁਲ, ਦੇਖੋ, ਮੇਰੇ ਵੱਡੇ ਭਰਾ ਸੀ, ਪਾਰਟੀ ਨੇ ਜੋ ਡਿਊਟੀ ਲਾਈ ਸੀ ਸਿਰ ਝੁਕਾ ਕੇ ਅਸੀਂ ਹਰ ਪੱਖੋਂ ਪੂਰਾ ਜ਼ੋਰ ਲਾਇਆ ਔਰ ਸੰਗਤ ਦੇ ਅੱਗੇ ਅਸੀਂ ਝੋਲੀ ਅੱਡ ਅੱਡ ਕੇ ਦੁਆਰੇ ਦੁਆਰੇ ਗਏ ਹਾਂ, ਪੂਰਾ ਜ਼ੋਰ ਲਾਇਆ ਸੀ। ਉਸ ਜ਼ੋਰ ਦਾ ਹੀ ਨਤੀਜਾ ਹੈ ਕਿ ਅੱਜ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਅੱਜ ਦੋ ਜਾਣੀ ਕਿ ਬਾਈ ਪੋਲਸ ਨੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਅਸੀਂ ਜਿੱਤੇ।
ਇੱਕ ਫਤਵਾ ਦੇ ਦਿੱਤਾ ਜਨਤਾ ਨੇ ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡਾ ਫਤਵਾ ਜੀ ਇਹ। ਜਨਤਾ ਹੀ ਦੇਖੋ ਮਾਲਕ ਹੁੰਦੀ ਹੈ। ਇਹ ਡੈਮੋਕ੍ਰੇਸੀ ਦੇ ਵਿੱਚ ਜਨਤਾ ਦਾ ਦਰਬਾਰ ਹੀ ਸਭ ਤੋਂ ਵੱਡਾ ਦਰਬਾਰ ਹੁੰਦਾ। ਅੱਜ ਜਨਤਾ ਨੇ ਆਪਣਾ ਲੀਡਰ ਹੈ ਜਿਹੜਾ ਲੁਧਿਆਣਾ ਵੈਸਟ ਤੋਂ ਇੱਕ ਵਾਰ ਚੁਣ ਕੇ ਲੁਧਿਆਣੇ ਤੋਂ ਫੇਰ ਦੱਸਤਾ ਕਿ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਉੱਤੇ ਪੂਰਨ ਭਰੋਸਾ ਜਿਹੜਾ ਹੈ ਉਹ ਪੂਰਾ ਬਰਕਰਾਰ ਹੈ।
ਸੋਹਨ ਸਾਹਿਬ, 2027 ਦੀ ਪੱਕੀ ਮੋਹਰ ਦੇਖਦੇ ਹੋ ਹੁਣ ਜਿਹੜਾ ਵੱਡਾ ਮਾਰਜਨ ਮਿਲਿਆ?
100% ਵੱਡੇ ਮਾਰਜਨ ਦੇ ਨਾਲ 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਸਰ, ਵਿਰੋਧੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ।
ਇੱਧਰ ਹੋ ਜਾ ਯਾਰ। ਹਾਂਜੀ, ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਸੋ ਰਹਿਣੀ ਆਪਾਂ। ਠੀਕ ਹੈ।
ਵੱਡੀ ਜਿੱਤ ਹੈ ਜੀ।
ਥੋੜਾ ਕੈਮਰੇ ਤੋਂ ਪਰੇ ਹੋ ਯਾਰ।
ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ, ਸਾਡੇ ਵਰਕਰਸ ਵੋਲੰਟੀਅਰਸ ਦੀ ਮਿਹਨਤ ਨੂੰ ਸਲਾਮ ਹੈ, ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ। 1.75 ਲੱਖ ਲੁਧਿਆਣਾ ਵੈਸਟ ਦੇ ਵੋਟਰ ਨੇ ਜਿਹੜੇ, ਉਹਨਾਂ ਨੂੰ ਸਲਾਮ ਹੈ। ਔਰ ਸੰਜੀਵ ਅਰੋੜਾ ਜੀ ਦੀ ਸ਼ਰਾਫਤ, ਹਲੀਮੀ, ਇਮਾਨਦਾਰੀ, ਇਹ ਸਾਰੇ ਫੈਕਟਰ ਸੀਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਲੁਧਿਆਣਾ ਵੈਸਟ 'ਚ ਹੋਈ ਹੈ।
ਅਰੋੜਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਕਿ ਢੋਲ ਵੱਜਣਗੇ, ਕੱਲ੍ਹ ਹੀ ਕਹਿ ਦਿੱਤਾ ਗਿਆ ਢੋਲ ਵੱਜਦੇ ਪਏ ਆ ਜੀ ਦਫ਼ਤਰ 'ਚ ਫਿਰ।
ਤੇ ਇਹ ਤਾਂ ਫਿਰ ਜਦੋਂ ਨੀਅਤ ਸਾਫ਼ ਹੋਵੇ, ਨੀਅਤ ਸੱਚੀ ਹੋਵੇ ਤੇ ਲੋਕਾਂ ਦਾ ਅਥਾਹ ਪਿਆਰ ਹੋਵੇ ਔਰ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋਵੇ, ਤੇ ਫਿਰ ਢੋਲ ਤਾਂ ਵੱਜਣੀ ਨਹੀਂ ਜੋ ਵੱਜ ਰਹੇ ਨੇ।
ਤੇ ਤਕਰੀਬਨ 7500 ਦੀ ਲੀਡ ਹੈ, ਹੋਰ ਲੀਡ ਮਤਲਬ ਕਿ ਵਧੇਗੀ ਜੀ?
ਡੈਫੀਨੇਟਲੀ ਜੇ ਮੇਰੇ ਖਿਆਲ 'ਚ 2, 3, 4 ਰਾਊਂਡ ਪਏ ਨੇ, ਹੋਰ ਲੀਡ ਵਧੇਗੀ।
ਠੀਕ ਹੈ ਜੀ, ਓਕੇ।
ਵੈਸਟ ਦੀ ਸੀਟ ਬੀਜੇਪੀ ਦਾ ਗੜ੍ਹ ਕਹਾਉਣ ਵਾਲਾ ਗੁਜਰਾਤ, ਉਸ ਗੁਜਰਾਤ ਦੀ ਧਰਤੀ ਦੇ ਉੱਤੋਂ ਬਾਈ ਇਲੈਕਸ਼ਨ ਦੇ ਵਿੱਚ ਐਡੇ ਵੱਡੇ ਮਾਰਜਨ ਦੇ ਨਾਲ ਸੀਟ ਕੱਢ ਲੈਣਾ ਬਾਈਪੋਲ ਦੇ ਵਿੱਚੋਂ, ਮੈਂ ਸਮਝਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਭਾਰਤ ਪ੍ਰਤੀ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਪ੍ਰਤੀ ਜੋ ਸੋਚ ਹੈ, ਨੀਤੀਆਂ, ਕੀਤੇ ਕੰਮ ਨੇ, ਉਹਨਾਂ ਨੂੰ ਅੱਜ ਬੂਰ ਪਿਆ ਔਰ ਇਹ ਨਵੇਂ ਸੂਰਜ ਦਾ ਉਦੇ ਹੋਇਆ ਔਰ ਇਹ ਨਵਾਂ ਸੂਰਜ ਰਾਜਨੀਤੀ ਦੇ ਵਿੱਚ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਦਿਨ ਦੂਰ ਨਹੀਂ ਜਿੱਦਣ ਸਾਰੇ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਜੀ।
ਸੋਹਨ ਸਾਹਿਬ, ਮੰਤਰੀ ਮੰਡਲ ਦੇ ਵਿੱਚ ਬਿਠਾਉਣ ਦੀ ਜਿਹੜੀ ਗੱਲ ਹੋਈ ਸੀ, ਵਾਅਦਾ ਹੋਇਆ ਸੀ ਕਿ ਮੰਤਰੀ ਮੰਡਲ ਦੇ ਵਿੱਚ ਬਿਠਾਵਾਂਗੇ
ਕੱਲਾ ਕੱਲਾ ਵਾਅਦਾ ਜੋ ਕੀਤਾ ਸੀ ਪੂਰਾ ਕਰਾਂਗੇ।
ਜੀ, 2027 ਦੀ ਕੀ ਨੀਤੀ ਦੇਖਦੇ ਹੋ?
ਸੋਹਣ ਸਾਹਿਬ, ਲਗਾਤਾਰ ਤੁਸੀਂ ਉਹਨਾਂ ਦੇ ਨਾਲ ਢਾਲ ਬਣ ਕੇ ਚੱਲੇ ਸੀਗੇ ਔਰ ਹਮੇਸ਼ਾ ਹੀ ਉਹਨਾਂ ਦੀ ਚੋਣ ਕੰਪੇਨ ਦਾ ਹਿੱਸਾ ਬਣੇ ਸੀਗੇ।
ਬਿਲਕੁਲ, ਦੇਖੋ, ਮੇਰੇ ਵੱਡੇ ਭਰਾ ਸੀ, ਪਾਰਟੀ ਨੇ ਜੋ ਡਿਊਟੀ ਲਾਈ ਸੀ ਸਿਰ ਝੁਕਾ ਕੇ ਅਸੀਂ ਹਰ ਪੱਖੋਂ ਪੂਰਾ ਜ਼ੋਰ ਲਾਇਆ ਔਰ ਸੰਗਤ ਦੇ ਅੱਗੇ ਅਸੀਂ ਝੋਲੀ ਅੱਡ ਅੱਡ ਕੇ ਦੁਆਰੇ ਦੁਆਰੇ ਗਏ ਹਾਂ, ਪੂਰਾ ਜ਼ੋਰ ਲਾਇਆ ਸੀ। ਉਸ ਜ਼ੋਰ ਦਾ ਹੀ ਨਤੀਜਾ ਹੈ ਕਿ ਅੱਜ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਅੱਜ ਦੋ ਜਾਣੀ ਕਿ ਬਾਈਪੋਲਸ ਨੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਅਸੀਂ ਜਿੱਤੇ।
ਇੱਕ ਫਤਵਾ ਦੇ ਦਿੱਤਾ ਜਨਤਾ ਨੇ ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡਾ ਫਤਵਾ ਜੀ, ਇਹ ਜਨਤਾ ਹੀ ਦੇਖੋ ਮਾਲਕ ਹੁੰਦੀ ਹੈ। ਇਹ ਡੈਮੋਕ੍ਰੇਸੀ ਦੇ ਵਿੱਚ ਜਨਤਾ ਦਾ ਦਰਬਾਰ ਹੀ ਸਭ ਤੋਂ ਵੱਡਾ ਦਰਬਾਰ ਹੁੰਦਾ। ਅੱਜ ਜਨਤਾ ਨੇ ਆਪਣਾ ਲੀਡਰ ਹੈ ਜਿਹੜਾ ਲੁਧਿਆਣਾ ਵੈਸਟ ਤੋਂ ਇੱਕ ਵਾਰ ਚੁਣ ਕੇ ਲੁਧਿਆਣੇ ਤੋਂ ਫੇਰ ਦੱਸਤਾ ਕਿ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਉੱਤੇ ਪੂਰਨ ਭਰੋਸਾ ਜਿਹੜਾ ਹੈ ਉਹ ਪੂਰਾ ਬਰਕਰਾਰ ਹੈ।
ਸੋਹਨ ਸਾਹਿਬ, 2027 ਦੀ ਪੱਕੀ ਮੋਹਰ ਦੇਖਦੇ ਹੋ ਹੁਣ ਜਿਹੜਾ ਵੱਡਾ ਮਾਰਜਨ ਮਿਲਿਆ?
100% ਵੱਡੇ ਮਾਰਜਨ ਦੇ ਨਾਲ 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਸਰ, ਵਿਰੋਧੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ।
ਇੱਧਰ ਹੋ ਜਾ ਯਾਰ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਸੋ ਰਹਿਣੀ ਆਪਾਂ, ਠੀਕ ਹੈ।